ਭਗਵਾਨ ਵਿਸ਼ਵਕਰਮਾ ਜੀ ਕੀ ਜੈ। ਜੈ। ਸਾਡੇ ਕਿਰਤੀ ਮਿਹਨਤਕਸ਼ ਲੋਕਾਂ ਦੇ ਹਮੇਸ਼ਾ ਸਿਰ ਤੇ ਹੱਥ ਰੱਖਣ ਵਾਲੇ ਭਗਵਾਨ ਵਿਸ਼ਵਕਰਮਾ ਔਰ ਤਲਵੰਡੀ ਨਗਰ ਵਧਾਈ ਦਾ ਪਾਤਰ ਹੈ ਕਿ ਹਰ ਸਾਲ ਜਿਹੜਾ ਇੱਥੇ ਪ੍ਰੋਗਰਾਮ ਕਰਵਾਉਂਦੇ ਨੇ, ਪਰ ਕਿਸੇ ਕਾਰਨ ਬਸ ਪਹਿਲਾਂ ਟਾਈਮ ਨਹੀਂ ਲੱਗਿਆ, ਅੱਜ ਤੁਹਾਡੇ ਵਿੱਚ ਆਇਆ ਕਿਉਂਕਿ ਸਮੇਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੇ ਨੇ ਸਿਆਲਾਂ ਦੇ ਵਿੱਚ। ਔਰ ਸਾਡੇ ਪਰਿਵਾਰ ਜਿਹੜੇ ਭਗਵਾਨ ਵਿਸ਼ਵਕਰਮਾ ਜੀ ਦਾ ਹੱਥ ਹੈ ਜਿਨ੍ਹਾਂ ਦੇ ਸਿਰ ਤੇ, ਉਹਨਾਂ ਦੇ ਬਣਾਏ ਹੋਏ ਭਵਨ, ਉਹਨਾਂ ਦੇ ਬਣਾਏ ਹੋਏ ਗੱਡੀਆਂ, ਕਾਰਾਂ, ਜਹਾਜ਼, ਇਹ ਸਾਰੀ ਭਗਵਾਨ ਵਿਸ਼ਵਕਰਮਾ ਜੀ ਦੀ ਦੇਣ ਹੈ। ਔਰ ਉਹਨਾਂ ਨੇ ਉਹਨਾਂ ਦੀ ਬਦੌਲਤ ਸਾਡਾ ਸਾਡਾ ਆਪਣਾ ਇਲਾਕਾ ਵੀ ਬਹੁਤ ਬੁਲੰਦੀਆਂ ਤੇ ਹੈ, ਕਿਉਂਕਿ ਇੱਥੋਂ ਦਾ ਵੀ ਸਾਡੇ ਵਿਸ਼ਾਲ ਕੰਬਾਈਨ ਹੈ ਜਾਂ ਹੋਰ ਦੋ ਤਿੰਨ ਅਦਾਰੇ ਇਹੋ ਜਿਹੇ ਨੇ ਜਿਨ੍ਹਾਂ ਦਾ ਦੇਸ਼ ਭਰ ਦੇ ਵਿੱਚ ਨਾਮ ਹੈ, ਰਾਮਗੜ੍ਹੀਆ ਪਰਿਵਾਰ ਨਾਲ ਸੰਬੰਧਿਤ ਨੇ। ਸੋ ਚਾਹੇ ਅਸੀਂ ਕੋਈ ਵੀ ਕੰਮ ਕਰੀਏ, ਭਗਵਾਨ ਵਿਸ਼ਵਕਰਮਾ ਜੀ ਦਾ ਉੱਥੇ ਆਦਰ ਸਤਿਕਾਰ, ਉਹਨਾਂ ਦੀ ਜਿਹੜਾ ਸਤਿਕਾਰ ਹੈ ਉਹ ਬਣਦਾ ਹੈ। ਔਰ ਰਾਮਗੜ੍ਹੀਆ ਪਰਿਵਾਰ ਇਲੈਕਸ਼ਨਾਂ ਉਲੈਕਸ਼ਨਾਂ ਕਰਕੇ ਪ੍ਰੋਬਲਮ ਆ ਰਹੀਆਂ, ਕੋਡ ਕਾਰਡ ਲੱਗਿਆ ਰਿਹਾ, ਉਹਦੇ ਕਰਕੇ ਕਈ ਪ੍ਰੋਬਲਮ ਆਈਆਂ। ਤੁਸੀਂ ਨਿਰਸੰਕੋਚ ਹੋ ਕੇ ਜਿਹੜਾ ਕੰਮ ਕਰਵਾਉਣਾ ਕਰਵਾ ਲਓ। ਨਹੀਂ ਅਸੀਂ ਨਹੀਂ ਅ- ਇਸ ਤਰ੍ਹਾਂ ਹੈ, ਤੁਸੀਂ ਲਾਓ, ਅਸੀਂ ਆਪਦੇ ਵੱਲੋਂ ਕਰਾਂਗੇ। ਉਹ ਗੱਲ ਕਰ ਦਈਏ ਵੀ ਤੁਸੀਂ ਬਾਅਦ ਚ ਜਦ ਮੈਂ ਦੁਬਾਰੇ ਆਵਾਂ ਮੇਰਾ ਗਲਾਵਾ ਫੜੀ ਖੜੇ ਹੋ, ਉਹ ਗੱਲ ਦਾ ਫਾਇਦਾ ਨਹੀਂ, ਠੀਕ ਹੈ ਕਿ ਨਹੀਂ? ਕਿਉਂਕਿ ਇਹ ਤਾਂ ਹੈ ਨਹੀਂ ਮੈਂ ਉਹਨੂੰ ਕਹਿ ਕੇ ਵਗ ਗਿਆ, ਦੂਜੇ ਵਾਂਗੂ ਮੁੜ ਕੇ ਫਿਰ ਸੰਨੀ ਮਾਜਾ ਕਰਕੇ ਆ ਗਿਆ, ਉਹ ਨਹੀਂ। ਤੁਸੀਂ ਕਰੋ, ਜਿੰਨਾ ਹੋਊਗਾ ਵੱਧ ਚੜ੍ਹ ਕੇ ਥੋੜਾ ਸਾਥ।
ਬੋਲ ਵਿਸ਼ਵਕਰਮਾ ਭਗਵਾਨ ਕੀ
ਕੀ ਜੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ। ਇਸੇ ਤਰ੍ਹਾਂ ਭਗਵਾਨ ਵਿਸ਼ਵਕਰਮਾ ਜੀ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਅੱਜ ਤਲਵੰਡੀ ਮਲਿਕ ਦੇ
ਸਾਰੀ ਮੈਨੇਜਿੰਗ ਕਮੇਟੀ ਔਰ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਔਰ ਅੱਜ ਹਰ ਸਾਲ ਦੀ ਤਰ੍ਹਾਂ ਮੂਰਤੀ ਸਥਾਪਨਾ ਦਾ ਦਿਹਾੜਾ ਜੋ ਤਲਵੰਡੀ ਮਲਿਕ ਦੇ ਵਿੱਚ ਮਨਾਇਆ ਜਾਂਦਾ ਹੈ, ਤਕਰੀਬਨ ਹਰ ਸਾਲ ਹੀ ਕਮੇਟੀ ਵੱਲੋਂ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਰ ਫਗਵਾੜਾ ਵੱਲੋਂ ਨੂੰ ਸੱਦਾ ਦਿੱਤਾ ਜਾਂਦਾ ਹੈ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜ਼ਰੂਰ ਇਸ ਸਮਾਗਮ ਤੇ ਪਹੁੰਚੀਏ ਔਰ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੀਏ। ਸਾਡੀ ਜੋ ਕਮੇਟੀ ਥੋੜੇ ਮਹੀਨੇ ਪਹਿਲਾਂ ਨਵੀਂ ਕਮੇਟੀ ਬਣੀ ਹੈ, ਜਿਸ ਦੇ ਪ੍ਰੈਜ਼ੀਡੈਂਟ ਸ੍ਰੀ ਪ੍ਰਦੀਪ ਧੀਮਾਨ ਜੀ ਹਨ, ਉਹ ਅੱਜ ਕੁਝ ਆਪਣੇ ਰੁਝੇਵਿਆਂ ਕਰਕੇ ਇੱਥੇ ਨਹੀਂ ਪਹੁੰਚ ਸਕੇ। ਸਾਡੀ ਜਿਹੜੀ ਟੀਮ ਹੈ, ਸਰਦਾਰ ਭੁਪਿੰਦਰ ਸਿੰਘ ਜੀ ਜੰਡੂ, ਰਜਿੰਦਰ ਸਿੰਘ ਜੀ ਰੂਪਰਾਏ, ਅਰੁਣ ਰੂਪਰਾਏ ਜੀ ਔਰ ਤੁਹਾਡਾ ਦਾਸ ਗੁਰਨਾਮ ਸਿੰਘ ਜੀ ਉਤਲਾ ਹਾਜ਼ਰ ਹੋਏ ਆ। ਬਹੁਤ ਖੁਸ਼ੀ ਆ। ਸਾਡੇ ਸ਼੍ਰੋਮਣੀ ਸ੍ਰੀ ਵਿਸ਼ਵਕਰਮਾ ਮੰਦਿਰ ਵਿਖੇ ਆਪ ਸਭ ਨੂੰ ਖੁੱਲ੍ਹਾ ਸੱਦਾ ਹੈ ਕਿ ਆਪ ਜ਼ਰੂਰ ਸੰਗਤ ਨੂੰ ਲੈ ਕੇ ਪਹੁੰਚੋ ਔਰ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਸਾਡੇ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਟਰਸਟ ਵੀ ਚੱਲਦਾ ਹੈ, ਜਿਸ ਦੇ ਵਿੱਚ ਅਸੀਂ ਅੱਖਾਂ ਦੇ ਸਪੈਸ਼ਲ ਚਿੱਟੇ ਮੋਤੀਏ ਦਾ ਆਪਰੇਸ਼ਨ ਕਰਦੇ ਹਾਂ ਔਰ ਲੋੜਵੰਦ ਮਰੀਜ਼ਾਂ ਦੇ ਫ੍ਰੀ ਵੀ ਆਪਰੇਸ਼ਨ ਕੀਤੇ ਜਾਂਦੇ ਹਨ। ਜੋ ਵੀ ਇਸ ਸ਼ਹਿਰ ਦੇ ਸੱਜਣ ਨੇ ਆਪਰੇਸ਼ਨ ਕਰਾਉਣਾ ਹੋਵੇ, ਦਾਸ ਵੱਲੋਂ ਜਦ ਮਰਜ਼ੀ ਬੇਨਤੀ ਕਰਦਾ ਕਿ ਆ ਕੇ ਕਰਵਾ ਸਕਦੇ ਨੇ। ਔਰ ਇੰਨਾ ਹੀ ਕਹਿੰਦੇ ਹੋਏ ਸਮਾਂ ਨਹੀਂ ਮੈਂ ਜ਼ਿਆਦਾ ਲੈਂਦਾ, ਕਿਉਂਕਿ ਹੋਰ ਵੀ ਬੁਲਾਰੇ ਕਾਫੀ ਆਏ ਹੋਏ ਹੋਣਗੇ। ਬੋਲ ਸ੍ਰੀ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।
ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਸਦਕਾ ਹੁਣ ਝੰਡੇ ਦੀ ਰਸਮ ਹੋਣ ਜਾ ਰਹੀ ਹੈ। ਮੈਂ ਬੇਨਤੀ ਕਰਾਂਗਾ ਝੰਡੇ ਦੀ ਰਸਮ ਦੇ ਨਾਲ ਸਾਰਿਆਂ ਨੇ ਸਹਿਯੋਗ ਕਰਨਾ ਹੈ ਅਤੇ ਨਾਲ ਨਾਲ ਜਦੋਂ ਝੰਡੇ ਦੀ ਰਸਮ ਹੋਊਗੀ ਤਾਂ ਝੰਡੇ ਦਾ ਗੀਤ ਵੀ ਅਸੀਂ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਵਿੱਚ ਅਰਪਣ ਕਰਾਂਗੇ। ਤੋ ਸਾਰਿਆਂ ਨੇ ਇਸ ਤਰ੍ਹਾਂ ਖੜੇ ਰਹਿਣਾ। ਮੈਂ ਆਪਣੇ ਵੱਲੋਂ ਝੰਡੇ ਦਾ ਗੀਤ ਗਾਵਾਂਗਾ, ਸਾਰਿਆਂ ਨੇ ਮੇਰੇ ਨਾਲ ਹੀ ਸ਼ਾਮਲ ਹੋਣਾ ਜੀ। ਬਾਤ ਸਹੀ ਗੱਲ। ਓਮ ਹਰੇ ਵਿਸ਼ਵਕਰਮਾ ਪਿਆਰਾ, ਝੰਡਾ ਉੱਚਾ ਰਹੇ ਹਮਾਰਾ। ਓਮ ਹਰੇ ਵਿਸ਼ਵਕਰਮਾ ਪਿਆਰਾ, ਝੰਡਾ ਉੱਚਾ ਰਹੇ ਹਮਾਰਾ। ਇਸ ਸ੍ਰਿਸ਼ਟੀ ਕੇ ਰਚਯਿਤਾ ਤੁਮ ਹੀ ਹੋ, ਜਗਤ ਪਿਤਾ ਔਰ ਮਾਤਾ ਤੁਮ ਹੀ ਹੋ, ਸਭ ਵੇਦੋਂ ਕੇ ਗਿਆਤਾ ਤੁਮ ਹੀ।
ਸੇਤੂ ਬਾਂਧ ਜਲ ਪਾਰ ਉਤਾਰਾ, ਓਮ ਹਰੇ ਵਿਸ਼ਵਕਰਮਾ ਪਿਆਰਾ, ਝੰਡਾ ਉੱਚਾ ਰਹੇ ਹਮਾਰਾ। ਓਮ ਹਰੇ ਵਿਸ਼ਵਕਰਮਾ ਪਿਆਰਾ, ਝੰਡਾ ਉੱਚਾ ਰਹੇ ਹਮਾਰਾ। ਰਾਮ ਜੀਤ ਜਬ ਲੰਕਾ ਸੇ ਆਏ, ਰਾਮ ਜੀਤ ਜਬ ਲੰਕਾ ਮੇ ਆਏ।
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ। ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਨੂੰ ਕਿਰਤ ਦਾ ਦੇਵਤਾ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਪਰਮਾਤਮਾ ਦੀ ਰਚੀ ਹੋਈ ਦੁਨੀਆ ਨੂੰ ਸ਼ਿੰਗਾਰਿਆ ਤੇ ਸਵਾਰਿਆ ਤੇ ਪੱਥਰਾਂ ਨੂੰ ਤਰਾਸ਼ ਕੇ ਮਹਿਲਾਂ ਦੀ ਉਸਾਰੀ ਵਿੱਚ ਵਰਤੇ ਗਏ ਔਜ਼ਾਰ ਤੇ ਮਸ਼ੀਨਰੀ ਭਗਵਾਨ ਵਿਸ਼ਵਕਰਮਾ ਜੀ ਦੀ ਦਸਤਕਾਰੀ ਦੀ ਹੀ ਕਲਾ ਦੀ ਦੇਣ ਹੈ। ਵਿਸ਼ਵਕਰਮਾ ਵਾਸੀਆਂ ਨੇ ਵੀ ਉਹਨਾਂ ਦੀ ਕਲਾ ਨੂੰ ਸਾਂਭ ਕੇ ਰੱਖਿਆ ਤੇ ਦਰਸਾ ਦਿੱਤਾ ਕਿ ਕੋਈ ਵੀ ਕੰਮ ਵਿਸ਼ਵਕਰਮਾ ਵਾਸੀਆਂ ਤੋਂ ਬਿਨਾਂ ਅਧੂਰਾ ਰਹੇਗਾ। ਸ਼੍ਰੀ ਭਗਵਾਨ ਵਿਸ਼ਵਕਰਮਾ ਜੀ ਬਹੁਤ ਵਧੀਆ ਸ਼ਿਲਪਕਾਰ ਸ਼ਿਲਪਕਾਰ ਸਨ। ਉਹਨਾਂ ਨੇ ਭਵਨ ਭਵਨ ਕਲਾ ਦੇ ਨਿਰਮਾਣ ਦਾ ਮੋਢੀ ਵੀ ਮੰਨਿਆ ਜਾਂਦਾ ਹੈ। ਅੰਗਰੇਜ਼ ਲੇਖ ਲੇਖਕ ਰੋਬਰਟਸ ਵੱਲੋਂ ਆਪਣੀ ਪੁਸਤਕ ਵਿਸ਼ਵਕਰਮਾ ਐਂਡ his generation ਵਿੱਚ ਵਿਸ਼ਵਕਰਮਾ ਜੀ ਨੂੰ ਸ੍ਰਿਸ਼ਟੀ ਸ਼ਿੰਗਾਰਨ ਦਾ ਵਾਲਾ ਪਹਿਲਾ ਦੇਵਤਾ ਕਿਹਾ ਗਿਆ ਹੈ।
ਰਿਗਵੇਦ ਵਿੱਚ ਸ਼੍ਰੀ ਵਿਸ਼ਵਕਰਮਾ ਜੀ ਨੂੰ ਸਰਵਦਰਸ਼ੀ ਦੱਸਿਆ ਗਿਆ ਹੈ। ਇਸ ਦੀ ਪੁਸ਼ਟੀ ਜਰਮਨ ਲੇਖਕ ਮਿਸਟਰ ਮਨੇਗਰ ਹਿਸਟਰੀ ਆਫ the world ਵਿੱਚ ਕਰਦਾ ਹੈ। ਕੁਤਬ ਵੱਲੋਂ ਚੁਰਾਸੀ ਲੱਖ ਜੂਨਾਂ ਵਿੱਚੋਂ ਮਨੁੱਖੀ ਜਾਮਾ ਨੂੰ ਉੱਤਮ ਮੰਨਿਆ ਗਿਆ ਹੈ, ਕਿਉਂਕਿ ਪ੍ਰਮਾਤਮਾ ਵੱਲੋਂ ਮਨੁੱਖ ਨੂੰ ਬਖਸ਼ੀ ਬੁੱਧੀ ਬਾਕੀ ਜੂਨੀਆਂ ਤੋਂ ਵੱਖ ਹੈ। ਮੁੱਖ ਆਪਣੇ ਮਨੁੱਖ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਆਪਣੇ ਜੀਵਨ ਦੀਆਂ ਮੁੱਢਲੀਆਂ ਲੋੜਾਂ ਨੂੰ ਦੀ ਪੂਰਤੀ ਕਰਦਾ ਹੈ ਅਤੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ ਮਦਦ ਕਰਦਾ ਹੈ। ਪਰ ਮਨੁੱਖ ਦੇ
ਦੇ ਪੰਡਾਲ ਵਿੱਚ ਬੈਠੀਆਂ ਸੰਗਤਾਂ ਦਾ ਇੱਕ ਵਾਰ ਫੇਰ ਸ਼ੁਕਰੀਆ। ਵਿਸ਼ਵਕਰਮਾ ਭਵਨ ਪਾਤੜਾਂ ਤੋਂ ਸਪੈਸ਼ਲ ਤੌਰ ਤੇ ਪਹੁੰਚੇ ਨੇ ਸਾਡੇ ਸਾਥੀ ਬੇਅੰਤ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ ਠੇਕੇਦਾਰ, ਸਰਦਾਰ ਅਮਰੀਕ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਸਰਜੀਤ ਸਿੰਘ ਜੀ ਲੱਧੜ ਸਾਹਿਬ, ਬਹੁਤ ਬਹੁਤ ਧੰਨਵਾਦ।
ਹੈਲੋ ਹਾਂਜੀ।
ਸਾਡੇ ਇੱਥੇ ਦੇ ਵਿਸ਼ਵਕਰਮਾ ਕਲੱਬ ਦੇ ਤਲਵੰਡੀ ਮਲਕ ਦੇ ਪ੍ਰਧਾਨ ਸਾਹਿਬ ਸਰਦਾਰ ਬਲਜੀਤ ਸਿੰਘ ਜੀ, ਹਰਦਿਆਲ ਸਿੰਘ ਜੀ, ਰਾਮ ਸਿੰਘ ਧੀਮਾਨ ਜੀ, ਜਨਕਰਾਜ ਜੀ, ਰਣਜੀਤ ਤਲਵੰਡੀ ਜੀ, ਅਜੈਬ ਸਿੰਘ ਜੀ, ਸਾਡੇ ਸੁਖਵਿੰਦਰ ਸਿੰਘ ਕਾਲਾ ਜੀ, ਸਾਡੇ ਬਲਾਕ ਦੇ ਪ੍ਰਧਾਨ, ਕਿਸਨਗਰ ਦੇ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ ਜੀ, ਬਹੁਤ ਹੀ ਨਾਮਵਰ ਸ਼ਖਸੀਅਤਾਂ ਬੈਠੀਆਂ, ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ। ਸਾਰੇ ਬਹੁਤ ਸਤਿਕਾਰ ਸਨਮਾਨਯੋਗ ਹੋ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ। ਅੱਜ ਤੋਂ ਤਕਰੀਬਨ ਨੌਂ ਸਾਲ।
ਦੂਰੋਂ ਨੇੜਿਓਂ ਪਹੁੰਚੇ ਹੋਏ ਅੱਜ ਦੇ ਇਸ ਨੌਵੇਂ ਮੂਰਤੀ ਸਥਾਪਨਾ ਦਿਵਸ ਦੇ ਉੱਪਰ, ਜੋ ਕਿ ਅੱਜ ਦੇ ਦਿਨ ਇਸ ਪਿੰਡ ਦੇ ਉੱਪਰ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਨੇ ਅਪਾਰ ਰਹਿਮਤ ਕਰਦੇ ਹੋਏ ਇਸ ਪਵਿੱਤਰ ਸਥਾਨ ਦੇ ਉੱਪਰ ਚਰਨ ਟਿਕਾਏ ਤੇ ਇਸ ਪਿੰਡ ਨੂੰ ਬਹੁਤ ਵੱਡਾ ਇੱਕ ਵਰਦਾਨ ਦਿੱਤਾ, ਉਸ ਦਾ ਇਹ ਦਿਵਸ ਅੱਜ ਮਨਾਇਆ ਜਾ ਰਿਹਾ ਹੈ। ਸਮੁੱਚੀਆਂ।